ਹਾਂ ਵੀ ਦੋਸਤੋ, ਕੱਲ੍ਹ ਅਸੀਂ ਮਿਤੀ 5 ਤਰੀਕ ਨੂੰ ਲੌਂਗੋਵਾਲ ਤੋਂ ਮੋਟਰਸਾਈਕਲ ਮਾਰਚ ਕੱਢਿਆ ਦਰਿਆਈ ਪਾਣੀਆਂ ਦੇ ਮੁੱਦੇ ਨੂੰ ਲੈ ਕੇ, ਵੀ ਆਪਣੇ ਪਾਣੀ ਡੂੰਘੇ ਜਾ ਰਹੇ ਨੇ, ਉਹਦੇ ਮਸਲੇ 'ਚ। ਸਾਰਿਆਂ ਤੋਂ ਪਹਿਲਾਂ ਅਸੀਂ ਲੌਂਗੋਵਾਲ ਤੋਂ ਇਕੱਠੇ ਹੋਏ, ਸਲਾਈਟ 'ਚੋਂ, ਕਾਲਜ 'ਚੋਂ ਤੁਰੇ, ਸਾਰੇ ਜਾਬਤੇ ਦੇ ਵਿੱਚ ਜਾ ਰਹੇ ਨੇ। ਸਾਰੇ ਮੋਟਰਸਾਈਕਲਾਂ ਤੇ, ਅੱਗੇ ਸਪੀਕਰ ਵਾਲੀ ਗੱਡੀ ਸੀ, ਸਾਰੇ ਮਗਰ ਪਿੱਛੇ ਮੋਟਰਸਾਈਕਲਾਂ ਤੇ ਜਾ ਰਹੇ ਨੇ। ਤੇ ਉਸ ਤੋਂ ਬਾਅਦ ਅਸੀਂ ਸਲਾਈਟ ਨੂੰ ਪਾਰ ਕਰਦੇ ਹੋਏ ਦੁੱਗਾ ਵਿੱਚ ਦੀ ਹੁੰਦੇ ਹੋਏ, ਦੁੱਗਾ ਤੋਂ ਗਏ ਬਹਾਦਰਪੁਰ, ਉੱਥੇ ਅਨਾਜ ਮੰਡੀ 'ਚ ਇਕੱਠੇ ਹੋਏ।
ਕਰਕੇ ਖੇਤੀ ਮਹਿੰਗੀ ਹੋ ਰਹੀ ਹੈ ਤੇ ਕਰਜ਼ਾ ਜਿਹੜਾ ਦਿਨੋਂ ਦਿਨ ਵੱਧ ਰਿਹਾ ਹੈ। ਸੋ ਇਸ ਸੰਕਟ ਨੂੰ ਮੁੱਖ ਰੱਖਦੇ ਹੋਏ ਕਿਰਤੀ ਕਿਸਾਨ ਯੂਨੀਅਨ ਵੱਲੋਂ ਲਗਾਤਾਰ 1994 ਤੋਂ ਇਹ ਗੱਲ ਉਠਾਈ ਜਾ ਰਹੀ ਹੈ ਕਿ ਸਾਡੇ ਪੰਜਾਬ 'ਚ ਜਿਹੜਾ ਪਾਣੀ ਦਾ ਸੰਕਟ ਪੈਦਾ ਹੋਇਆ ਆਉਣ ਵਾਲੇ ਸਮੇਂ 'ਚ, ਔਰ ਇਹਦਾ ਜਿਹੜਾ ਕਾਰਨ ਕੀ ਹੈ, ਕਾਰਨ ਆਪਾਂ ਦੋ ਦੱਸੇ ਆ। ਪਹਿਲਾ ਕਾਰਨ ਕਿ ਜਿਹੜਾ ਸਾਡਾ ਪੰਜਾਬ ਦਾ ਹੱਕ ਹੈ, ਸਾਡਾ ਦਰਿਆਈ ਪਾਣੀ ਹੈ, ਜਿਹੜੇ ਪੰਜ ਦਰਿਆਵਾਂ ਦੀ ਧਰਤੀ ਸੀ, ਜਦੋਂ ਸਾਡਾ ਦੇਸ਼ ਦੋ ਟੋਟੇ ਕੀਤਾ ਇਹਨਾਂ ਹਾਕਮਾਂ ਨੇ, ਸਾਡਾ ਪੰਜਾਬ ਵੰਡਿਆ ਗਿਆ, ਉਹਦੇ 'ਚ ਤਿੰਨ ਦਰਿਆ ਸਾਡੇ ਪੰਜਾਬ ਦੇ ਹਿੱਸੇ ਆਏ। ਤਾਂ ਉਹ ਤਿੰਨ ਦਰਿਆ ਇਕੱਲੇ ਪੰਜਾਬ ਨੂੰ ਦੇਣ ਦੀ ਥਾਂ ਤੇ ਉਹਨਾਂ ਨੇ ਚੱਕ ਕੇ ਇਹਦਾ ਪਾਣੀ ਜਿਹੜਾ ਰਾਜਸਥਾਨ ਨੂੰ ਵੀ ਹਰੀਕੇ ਹੈੱਡ ਤੋਂ ਦੇਤਾ ਔਰ ਦਿੱਲੀ ਨੂੰ ਵੀ ਪਾਣੀ ਦੇਤਾ, ਔਰ ਚੱਕ ਕੇ 66 ਚ ਜਦੋਂ ਹਰਿਆਣਾ ਅੱਡ ਹੋਇਆ ਤੇ ਉਦੋਂ ਹਰਿਆਣੇ ਨੂੰ ਵੀ ਸਾਡਾ ਪਾਣੀ ਦੇਤਾ, ਜੰਮੂ ਕਸ਼ਮੀਰ ਨੂੰ ਸਾਡਾ ਪਾਣੀ ਦੇਤਾ। ਮਤਲਬ ਸਾਡਾ ਪੰਜਾਬ ਦਾ ਜਿੰਨਾ ਪਾਣੀ ਸੀ, ਰੁਪਈਆ ਪਾਣੀ ਸੀ ਤਾਂ 75 ਪੈਸੇ ਪਾਣੀ ਅੱਜ ਬਾਹਰਲੇ ਸੂਬਿਆਂ ਨੂੰ ਜਾ ਰਿਹਾ ਹੈ। ਤੇ ਸਾਡੀ ਜਿਹੜੀ ਲੋੜ ਹੈ, ਸਾਡੀ ਲੋੜ ਉਹ ਭਰਾਵੋ ਪੂਰੀ ਨਹੀਂ ਹੋ ਰਹੀ ਦਰਿਆਈ ਪਾਣੀ ਤੋਂ। ਸਾਡੀ ਲੋੜ ਪੂਰੀ ਕਰਨ ਲਈ ਜਿੰਨਾ ਸਾਨੂੰ ਖੇਤੀ 'ਚ ਲੋੜ ਹੈ, ਸਾਨੂੰ ਧਰਤੀ ਹੇਠੋਂ ਟਿਊਬਵੈੱਲ ਲਾ ਕੇ ਪਾਣੀ ਕੱਢਣਾ ਪੈ ਰਿਹਾ ਹੈ। ਤੇ ਇਸੇ ਕਰਕੇ ਜਿਹੜਾ ਪਾਣੀ ਆਉਣ ਵਾਲੇ ਸਮੇਂ 'ਚ ਸਾਡੇ ਖਤਮ ਹੋਣ ਜਾ ਰਿਹਾ ਹੈ। ਜਦੋਂ ਇਹ ਗੱਲ ਕਹਿੰਦੇ ਆ ਤਾਂ ਕਈ ਲੋਕ ਇਹਨੂੰ ਮਜ਼ਾਕ ਸਮਝਦੇ ਵੀ ਕਿਵੇਂ ਖਤਮ ਹੋਊਗਾ, ਤਾਂ ਉਹਦਾ ਇੱਕ ਮੋਟਾ ਜਿਹਾ ਅੰਕੜਾ ਹੈ। ਹੁਣ ਜਿਹੜਾ ਵਿਗਿਆਨ ਹੈ ਉਹ ਤਰੱਕੀ ਕਰ ਗਿਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਤਾਂ ਜਿਹੜਾ ਇਸ ਗੱਲ ਦਾ ਵਿਗਿਆਨ ਹੈ ਕਿ ਧਰਤੀ ਥੱਲੇ ਪਾਣੀ ਕਿੰਨਾ ਰਹਿ ਗਿਆ, ਉਹਨੂੰ ਹਾਈਡਰੋਲੋਜੀ ਕਹਿੰਦੇ ਆ। ਤਾਂ ਹਾਈਡਰੋਲੋਜੀ ਵਿਗਿਆਨ ਦੇ ਜਿਹੜੇ ਮਾਹਰ ਨੇ, ਉਹਨਾਂ ਨੇ ਗਿਣਤੀ ਮਿਣਤੀ ਕਰਕੇ ਦੱਸਿਆ ਵੀ ਧਰਤੀ ਥੱਲੇ 261 ਮਿਲੀਅਨ ਏਕੜ ਫੁੱਟ ਪਾਣੀ ਰਹਿ ਗਿਆ। ਤੇ 2015 ਚ ਨਾਸਾ ਦੀ ਜਿਹੜੀ ਰਿਪੋਰਟ ਸੀ, ਉਹ ਰਿਪੋਰਟ ਇਹ ਕਹਿੰਦੀ ਸੀ, ਆਹ ਕੈਲਕੂਲੇਸ਼ਨ ਉਦੋਂ ਦੀ ਹੈ, ਕਿ ਆਉਣ ਵਾਲੇ 2039 ਤੱਕ ਸਾਡਾ ਧਰਤੀ ਹੇਠਲਾ ਪਾਣੀ ਖਤਮ ਹੋ ਜਾਣਾ। ਕਿਵੇਂ? ਸਾਡੀ ਜਿਹੜੀ ਲੋੜ ਹੈ ਉਹ 67 ਮਿਲੀਅਨ ਏਕੜ ਫੁੱਟ ਦੀ ਸਾਲਾਨਾ ਲੋੜ ਹੈ। ਉਹਦੇ ਚੋਂ 12 ਤੋਂ 13 ਮਿਲੀਅਨ ਏਕੜ ਫੁੱਟ ਸਾਨੂੰ ਦਰਿਆਵਾਂ ਦਾ ਪਾਣੀ ਮਿਲਦਾ ਹੈ, 26 ਮਿਲੀਅਨ ਏਕੜ ਫੁੱਟ ਸਾਨੂੰ ਮੀਂਹਾਂ ਦਾ ਪਾਣੀ ਮਿਲਦਾ ਹੈ, ਔਰ ਜਿਹੜਾ ਬਾਕੀ 27, 28 ਜਿਹੜਾ ਮਿਲੀਅਨ ਏਕੜ ਫੁੱਟ ਪਾਣੀ ਹੈ, ਧਰਤੀ ਦੇ ਥੱਲੋਂ ਅਸੀਂ ਕੱਢ ਰਹੇ ਹਾਂ।
ਤੇ ਜਿਹੜਾ ਥੱਲੋਂ ਪਾਣੀ ਕੱਢਦੇ ਆ, ਉਹ ਕਿਹੜਾ ਪਾਣੀ ਹੈ? ਜਿਹੜਾ ਰੀਚਾਰਜ ਹੋਇਆ ਹੋਇਆ ਹੈ। ਮੀਂਹਾਂ ਦਾ ਪਾਣੀ, ਦਰਿਆਵਾਂ ਦਾ ਪਾਣੀ ਥੱਲੇ ਧਰਤੀ 'ਚ ਰੀਚਾਰਜ ਹੁੰਦਾ ਹੈ, ਜਮ੍ਹਾਂ ਹੁੰਦਾ ਹੈ, ਫਿਰ ਉਹਨੂੰ ਅਸੀਂ ਕੱਢਦੇ ਆ। ਤਾਂ ਜਿਹੜਾ ਕੱਢਦੇ ਆ ਉਹ 28 ਮਿਲੀਅਨ ਏਕੜ ਫੁੱਟ ਹੈ, ਤੇ ਜਿਹੜਾ ਰੀਚਾਰਜ ਹੁੰਦਾ ਹਰੇਕ ਸਾਲ, ਉਹ ਸਿਰਫ 17 ਮਿਲੀਅਨ ਏਕੜ ਫੁੱਟ ਰੀਚਾਰਜ ਹੁੰਦਾ। ਮਤਲਬ ਹਰੇਕ ਸਾਲ 11 ਮਿਲੀਅਨ ਏਕੜ ਫੁੱਟ ਦਾ ਘਾਟਾ ਪੈ ਰਿਹਾ ਹੈ। ਤੇ 2015 ਤੋਂ ਗਿਣ ਲਓ 39 ਤੱਕ 261 ਮਿਲੀਅਨ ਏਕੜ ਫੁੱਟ ਜਿਹੜਾ ਸਾਡਾ ਪਾਣੀ ਹੈ, ਉਹਨੇ ਖਤਮ ਹੋ ਜਾਣਾ ਭਰਾਵੋ। ਇਹ ਜਿਹੜੇ ਵਿਗਿਆਨੀਆਂ ਦੀ ਰਿਪੋਰਟ ਹੈ, ਨਾਸਾ ਦੀ ਰਿਪੋਰਟ ਹੈ, ਜਿਹੜੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਉਹਦੀ ਰਿਪੋਰਟ ਹੈ, IIT Kanpur ਉਹਦੀ ਰਿਪੋਰਟ ਹੈ। ਤੇ ਆਪਾਂ ਜੇ ਉਹ ਰਿਪੋਰਟਾਂ ਨੂੰ ਪਾਸੇ ਵੀ ਰੱਖ ਦਈਏ ਸਾਰੀਆਂ ਨੂੰ, ਜਿਹੜੇ ਆਪਾਂ ਸਾਰੇ ਖੇਤੀ ਕਰਨ ਵਾਲੇ ਬੈਠੇ ਆ, ਬਜ਼ੁਰਗ ਬੈਠੇ ਆ, ਇੱਕ ਸਿੱਧਾ ਜਿਹਾ ਜਟਕਾ ਹਿਸਾਬ ਲਾ ਲਈਏ। ਸਾਡੇ ਪਿੰਡਾਂ 'ਚ ਖੂਹ ਨੇ, ਪਹਿਲਾਂ ਬੰਦ ਹੋ ਗਏ ਸੀਗੇ, ਹੁਣ ਇਹ ਇੱਕ ਮਹਾਰਾਜ ਵਾਲਾ ਬਾਬਾ ਸੀ, ਉਹ ਵਿਚਾਰਾ ਖੋਲ੍ਹ ਗਿਆ। ਖੂਹ ਖੋਲ੍ਹਤੇ, ਪਰ ਉਹਨਾਂ 'ਚ ਪਾਣੀ ਨਹੀਂ ਹੈ। ਕਦੇ ਟਾਈਮ ਸੀ ਉਹਨਾਂ ਖੂਹਾਂ 'ਚ ਪਾਣੀ ਹੁੰਦਾ ਸੀ। ਫਿਰ ਉਹ ਖੂਹ ਬੰਦ ਹੋਏ, ਫਿਰ ਕੁੱਤੇ ਨਲਕੇ ਆ ਗਏ, ਉਦੋਂ ਬਾਅਦ ਦੂਜੇ ਬੋਕੀ ਵਾਲੇ ਨਲਕੇ ਆ ਗਏ, ਫਿਰ ਆਪਾਂ ਮੋਟਰਾਂ ਲਾਈਆਂ, ਫਿਰ ਅੱਜ ਘਰਾਂ 'ਚ ਸਮਰਸੀਬਲ ਆ ਗਏ। ਤੇ ਇਸੇ ਹਾਲ ਸਾਡਾ ਖੇਤਾਂ ਦਾ।
ਬਹਾਦਰਪੁਰ ਤੋਂ ਅਸੀਂ ਮਸਤੂਆਣਾ ਸਾਹਿਬ ਹੁੰਦੇ ਹੋਏ ਫਿਰ ਅਸੀਂ ਚੰਗਾਲ ਵਿੱਚ ਦੀ, ਲਿੱਦੜਾਂ ਵਿੱਚ ਦੀ ਸੰਗਰੂਰ ਪਹੁੰਚੇ। ਸੰਗਰੂਰ ਪ੍ਰੈਸ ਨੋਟ ਦਿੱਤਾ।
ਤੋਂ ਲੈ ਕੇ ਵਾਇਆ ਮਸਤੂਆਣਾ ਸਾਹਿਬ ਔਰ ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋਏ ਸੰਗਰੂਰ ਪਹੁੰਚੇ ਹਾਂ।
ਭੁਪਿੰਦਰ ਸਿੰਘ ਜੀ ਲੌਂਗੋਵਾਲ ਪ੍ਰੈਸ ਵਾਲਿਆਂ ਨੂੰ ਪ੍ਰੈਸ ਨੋਟ ਦੇ ਰਹੇ ਨੇ।
ਦੇ ਵਿੱਚ ਕੱਢਿਆ ਜਾ ਰਿਹਾ ਹੈ।
ਤੇ
ਔਰ ਇਹਦਾ ਕਾਰਨ ਇਹ ਹੈ ਕਿ ਅੱਜ ਜੋ ਨੌਜਵਾਨ ਸੜਕਾਂ ਤੇ ਨਿਕਲੇ ਨੇ, ਅੱਜ ਦੀ ਘੜੀ ਪੰਜਾਬ ਦੇ ਵਿੱਚ ਪਾਣੀ ਦਾ ਬਹੁਤ ਵੱਡਾ ਸੰਕਟ ਖੜ੍ਹਾ ਹੋਇਆ ਹੋਇਆ ਹੈ। ਧਰਤੀ ਹੇਠਲਾ ਪਾਣੀ ਸਾਡਾ ਆਉਣ ਵਾਲੇ 15 ਸਾਲਾਂ 'ਚ ਖਤਮ ਹੋ ਜਾਣਾ ਹੈ, ਕਿਉਂਕਿ ਜਿਹੜੇ ਹਾਈਡਰੋਲੋਜੀ ਦੇ ਮਾਹਿਰ ਨੇ ਉਹ ਦੱਸਦੇ ਆ ਕਿ ਪੰਜਾਬ ਦੀ ਧਰਤੀ ਹੇਠ 261 ਮਿਲੀਅਨ ਏਕੜ ਫੁੱਟ ਪਾਣੀ ਹੈ। ਤਾਂ ਜਿਹੜੀ ਸਾਡੀ ਸਾਲਾਨਾ ਲੋੜ ਹੈ ਉਹ 67 ਮਿਲੀਅਨ ਏਕੜ ਫੁੱਟ ਦੀ ਸਾਲਾਨਾ ਲੋੜ ਹੈ, ਜਿਹਦੇ ਚੋਂ 50 ਮਿਲੀਅਨ ਏਕੜ ਫੁੱਟ ਅਸੀਂ ਖੇਤੀ 'ਚ ਵਰਤੋਂ ਕਰਦੇ ਹਾਂ ਔਰ ਬਾਕੀ ਸਨਅਤਾਂ 'ਚ, ਘਰਾਂ 'ਚ, ਹੋਰ ਥਾਂ ਤੇ ਵਰਤੋਂ ਹੁੰਦੀ ਹੈ। ਤਾਂ ਉਹਦੇ ਚੋਂ ਸਾਡੀ ਲੋੜ ਦਾ ਜਿਹੜਾ ਪਾਣੀ ਹੈ, ਸਾਨੂੰ 12 ਤੋਂ 13% ਜਿਹੜਾ ਪਾਣੀ ਹੈ, ਮਿਲੀਅਨ ਏਕੜ ਫੁੱਟ ਪਾਣੀ ਹੈ, ਉਹ ਦਰਿਆਈ ਪਾਣੀ ਮਿਲਦਾ ਹੈ ਔਰ 26 ਮਿਲੀਅਨ ਏਕੜ ਫੁੱਟ ਦੇ ਲਗਭਗ ਸਾਨੂੰ ਮੀਂਹਾਂ ਦਾ ਪਾਣੀ ਮਿਲਦਾ ਹੈ ਔਰ ਬਾਕੀ 28 ਮਿਲੀਅਨ ਏਕੜ ਫੁੱਟ ਉਹ ਅਸੀਂ ਥੱਲੋਂ, ਧਰਤੀ ਦੇ ਥੱਲੋਂ ਡੂੰਘੇ ਬੋਰਾਂ ਰਾਹੀਂ ਕੱਢ ਰਹੇ ਹਾਂ। ਔਰ ਉਹਦਾ ਜਿਹੜਾ ਅਸੀਂ ਰਿਵਰਸ ਰੀਚਾਰਜ ਉਹਨੂੰ ਕਰ ਰਹੇ ਹਾਂ ਜਾਂ ਮੀਂਹਾਂ ਰਾਹੀਂ ਰੀਚਾਰਜ ਹੋ ਰਿਹਾ ਹੈ, ਸਿਰਫ ਸਾਲਾਨਾ 17 ਮਿਲੀਅਨ ਏਕੜ ਫੁੱਟ ਹੋ ਰਿਹਾ ਹੈ। ਇਸ ਤਰ੍ਹਾਂ 11 ਮਿਲੀਅਨ ਏਕੜ ਫੁੱਟ ਦਾ ਹਰੇਕ ਸਾਲ ਸਾਨੂੰ ਘਾਟਾ ਪੈ ਰਿਹਾ ਹੈ। ਤੇ ਉਹ ਹਾਈਡਰੋਲੋਜੀ ਦੇ ਮਾਹਰਾਂ ਦੇ ਮੁਤਾਬਕ 2039 ਤੱਕ ਅਸੀਂ ਆਖਰੀ ਬੂੰਦ ਹੈ ਜਿਹੜੀ, ਅਸੀਂ ਤੀਜੀ ਤੱਗੀ ਚੋਂ ਪਾਣੀ ਕੱਢ ਰਹੇ ਹਾਂ ਧਰਤੀ ਥੱਲੋਂ।
ਪ੍ਰੈਸ ਨੋਟ ਦੇਣ ਤੋਂ ਬਾਅਦ ਸੰਗਰੂਰ ਤੋਂ ਅਸੀਂ ਕੁਝ ਹੋਰ ਪਿੰਡਾਂ ਦੇ ਵਿੱਚ ਹੁੰਦੇ ਹੋਏ ਬਡਰੁੱਖਾਂ ਵਿੱਚ ਆ ਕੇ ਦੁਬਾਰਾ ਮਸਤੂਆਣਾ ਸਾਹਿਬ ਪਹੁੰਚ ਗਏ।
ਦਰਿਆਈ ਪਾਣੀਆਂ ਮਾਰਨ ਵਾਲੀ ਕੇਂਦਰ ਦੀ ਸਰਕਾਰ
ਫਿਰ ਅਸੀਂ ਸਮਾਪਤੀ ਕੀਤੀ। ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਦਰਿਆਈ ਪਾਣੀਆਂ ਦਾ ਮੁੱਦਾ ਬਹੁਤ ਹੀ ਗੰਭੀਰ ਆ, ਪਾਣੀ ਬਹੁਤ ਡੂੰਘੇ ਜਾ ਰਹੇ ਨੇ। ਇਸ ਮਸਲੇ 'ਚ ਸਾਰਿਆਂ ਨੂੰ ਅੱਗੇ ਆਉਣ ਦੀ ਲੋੜ ਆ, ਕਿਉਂਕਿ ਜੇ ਅਸੀਂ ਅੱਜ ਆਵਾਜ਼ ਨਾ ਉਠਾਈ ਤਾਂ 2039 ਦੇ ਵਿੱਚ ਸਾਰਾ ਪਾਣੀ ਇੱਕ ਇੱਕ ਬੂੰਦ ਖਤਮ ਹੋ ਜੂਗੀ, ਫਿਰ ਸਾਰਿਆਂ ਨੂੰ ਪਤਾ ਲੱਗਣਾ।
ਦਰਿਆਈ ਪਾਣੀਆਂ ਤੇ ਡਾਕੇ ਮਾਰਨ ਵਾਲੀ ਕੇਂਦਰ ਸਰਕਾਰ ਮੁਰਦਾਬਾਦ।
ਕਿਸਾਨ ਮਜ਼ਦੂਰਾਂ ਦੇ ਹੱਕਾਂ ਤੇ ਡਾਕੇ ਮਾਰਨ ਵਾਲੀ ਸੈਂਟਰ ਦੀ ਸਰਕਾਰ ਮੁਰਦਾਬਾਦ।